ਬਾਪੂ ਜੀ, ਕੀ ਬੇਨਤੀ ਕਰਦੇ ਹੋ ਪੰਜਾਬ ਇਹਨੂੰ ਸਰਕਾਰ ਨੂੰ ਜੀ ਤੁਸੀਂ? ਆਪਣਾ ਹਰਿਆਣਾ
ਮੈਂ ਸਰਕਾਰ ਨੂੰ ਬੇਨਤੀ ਕਰ ਰਿਹਾ ਜੀ, ਮੇਰਾ ਨਾਮ ਭਰਪੂਰ ਸਿੰਘ ਹੈ ਜੀ। ਮੈਂ ਉਹਨਾਂ ਨੂੰ ਇਹ ਕਹਿੰਦਾ ਸਾਡਾ ਰਿਕਾਰਡ ਦਰੁਸਤ ਕੀਤਾ ਜਾਵੇ, ਇੰਤਕਾਲ ਦਰੁਸਤ ਕੀਤਾ ਜਾਵੇ, ਸਾਡੀ ਜੋ ਬਣਦੀ ਜ਼ਮੀਨ ਹੈ ਉਹ ਦਿੱਤੀ ਜਾਵੇ, ਸਾਡੀ ਜੋ ਪੇਮੈਂਟ ਬਣਦੀ ਉਹ ਦਿੱਤੀ ਜਾਵੇ।
ਠੀਕ ਹੈ ਜੀ, ਧੰਨਵਾਦ।
ਅਸੀਂ ਧੰਨਵਾਦ ਹੈ ਸਰਕਾਰ ਦੇ ਮੇਰਾ।
ਪਿੰਡ ਮਹਿਮੂਦਪੁਰ ਕਿਸਾਨ ਦੇ ਘਰ ਪਹੁੰਚੇ ਹਾਂ ਜੀ, ਜੋ ਕਿ ਆਪਣਾ ਭਰਪੂਰ ਸਿੰਘ ਜੀ ਨੇ। ਇਹਨਾਂ ਦਾ ਕੇਸ ਲਟਕਿਆ ਹੋਇਆ ਕਾਫੀ ਲੰਮੇ ਸਮੇਂ ਤੋਂ, ਲਗਭਗ ਵੀਹ ਸਾਲਾਂ ਤੋਂ। ਤੇ ਕੀ ਗੱਲਬਾਤ ਸੀ ਜੀ ਭਰਪੂਰ ਸਿੰਘ ਜੀ, ਜੋ ਕਿ ਹਾਲੇ ਤੱਕ ਆਪਣਾ ਕੋਈ ਹੱਲ ਨਹੀਂ ਹੋਇਆ? ਸਾਰੀ ਗੱਲ ਦੱਸੋਗੇ ਦਰਸ਼ਕਾਂ ਨੂੰ ਜੋ ਆਪਣੇ ਦੇਖ ਰਹੇ ਨੇ?
ਹਾਂਜੀ ਹਾਂਜੀ, ਸਾਰੀ ਗੱਲ ਦੱਸਾਂਗੇ ਜੀ।
ਹਾਂਜੀ।
ਮੇਰਾ ਨਾਮ ਹੈ ਜੀ ਭਰਪੂਰ ਸਿੰਘ ਧਾਲੀਵਾਲ, ਪਿੰਡ ਮਹਿਮੂਦਪੁਰ, ਜ਼ਿਲ੍ਹਾ ਕੈਥਲ, ਤਹਿਸੀਲ ਗੂਹਲਾ।
ਤੇ ਹਰਿਆਣਾ।
ਮੇਰੀ ਮੇਰੀ ਜ਼ਮੀਨ ਨਹਿਰ ਦੇ ਵਿੱਚ ਆਈ ਸੀ ਜੀ, ਜਿਹਦੇ ਵਿੱਚ ਕਿ ਪਟਵਾਰੀ ਨੇ ਡਬਲ ਐਂਟਰੀ ਕਰਤੀ ਜੀ।
ਠੀਕ
ਉਹਨਾਂ ਦੇ ਖੇਤ ਦੀ ਐਂਟਰੀ ਕੀਤੀ ਨਹੀਂ, ਸਾਡੇ 'ਚ ਡਬਲ ਐਂਟਰੀ ਕਰਤੀ ਜੀ।
ਠੀਕ ਹੈ,
ਡਬਲ ਐਂਟਰੀ ਕਰਕੇ ਜਿੰਨੀ ਜ਼ਮੀਨ ਨਹਿਰ ਦੇ ਵਿੱਚ ਆਈ ਹੈ ਸਾਡੀ, ਤੀਹ ਕਨਾਲਾਂ ਚੌਦਾਂ ਮਰਲੇ ਜ਼ਮੀਨ ਦੋਨੇ ਘਰਾਂ ਦੀ ਆਈ ਹੈ ਜੀ, ਮੇਵਾ ਸਿੰਘ ਨੰਬਰਦਾਰ ਤੇ ਭਰਪੂਰ ਸਿੰਘ ਦੀ ਜੀ, ਸਾਡੇ ਸਾਰੇ ਪਰਿਵਾਰ ਦੀ ਜੀ।
ਠੀਕ ਹੈ,
ਹਾਂਜੀ, ਉਹਨਾਂ ਨੇ ਕੀ ਕੀਤਾ ਜੀ, ਤੀਹ ਕਨਾਲਾਂ ਚੌਦਾਂ ਮਰਲੇ ਜ਼ਮੀਨ ਵੀ ਸਾਡੇ ਪਾਤੀ, ਸਤਾਰਾਂ ਕਨਾਲਾਂ ਛੇ ਮਰਲੇ ਜ਼ਮੀਨ ਉਹਨਾਂ ਦੇ ਨਾਂ ਲੱਗ ਗਈ ਜੀ। ਪੇਮੈਂਟ ਵੀ ਉਹ ਲੈ ਗਏ ਜੀ, ਸਤਾਹਠ ਕਨਾਲਾਂ ਉੱਨੀ ਮਰਲਿਆਂ ਦੀ ਪੇਮੈਂਟ ਲੈ ਗਏ ਜੀ।
ਠੀਕ ਹੈ ਜੀ,
ਸਤਾਹਠ ਕਨਾਲਾਂ ਉੱਨੀ ਮਰਲੇ ਦੀ ਪੇਮੈਂਟ ਲੈ ਗਏ, ਉਨਾਸੀ ਕਨਾਲਾਂ ਸੱਤ ਮਰਲੇ ਜ਼ਮੀਨ ਅੱਜ ਬਾਹਰ ਹੈ ਨੇ ਅੱਜ ਵੀ।
ਠੀਕ ਹੈ,
ਵੀ ਇੰਨਾ ਧੱਕਾ ਤਾਂ ਮੈਂ ਅੱਜ ਤੱਕ ਦੁਨੀਆ 'ਚ ਦੇਖਿਆ ਨਹੀਂ। ਮੇਰੀ ਵੀ ਉਮਰ ਸੱਤਰ ਸਾਲ ਦੀ ਹੋ ਗਈ।
ਠੀਕ ਹੈ ਜੀ।
ਪਹਿਲਾਂ ਅਸੀਂ ਕੇਸ ਪਾਇਆ ਜੀ ਕਾਲੜਾ ਵਕੀਲ ਕੋਲੇ। ਕਾਲੜੇ ਵਕੀਲ ਨੇ ਦੋ ਤਿੰਨ ਸਾਲ ਚਾਰ ਚਲਾ ਕੇ ਉਸ ਤੋਂ ਬਾਅਦ 'ਚ ਕੇਸ ਵਾਪਸ ਲੈ ਲਿਆ ਜੀ।
ਕਿ ਕਿੱਥੇ ਪਾਇਆ ਸੀ ਆਪਣਾ, ਤਹਿਸੀਲ 'ਚ ਜੀ?
ਇਹ ਹਾਂਜੀ, ਸਿਵਲ ਕੋਰਟ ਗੂਹਲਾ ਜੀ।
ਠੀਕ ਹੈ ਜੀ,
ਹਾਂਜੀ, ਉਹਨੇ ਵਾਪਸ ਲੈ ਲਿਆ ਜੀ। ਉਸ ਤੋਂ ਬਾਅਦ ਮਹੀਨੇ ਦੋ ਤਿੰਨ ਮਹੀਨਿਆਂ ਬਾਅਦ ਗੁਰਦੇਵ ਸਿੰਘ ਵਕੀਲ ਨੇ ਪਾਇਆ ਜੀ। ਗੁਰਦੇਵ ਸਿੰਘ ਵਕੀਲ ਨੇ ਮੈਨੂੰ ਸਪੈਸ਼ਲ ਕਹਿਤਾ ਵੀ ਤੇਰੇ ਹੱਕ 'ਚ ਹੋਊਗਾ ਸਾਰਾ ਕੁਛ। ਮੈਂ ਸਾਰਾ ਕੁਛ ਪੜ੍ਹ ਲਿਆ, ਬਹੁਤ ਵਧੀਆ ਉਹਨੇ ਕੇਸ ਲਿਖਿਆ। ਪਰ ਉਸ ਤੋਂ ਬਾਅਦ 'ਚ ਉਹਨੂੰ ਵੀ ਪਤਾ ਨਹੀਂ ਕੀ ਬਿਮਾਰੀ ਹੋਈ ਹੈ ਜੀ, ਹੁਣ ਉਹ ਇਸ ਟਾਈਮ ਤਾਂ ਗੁਜ਼ਰ ਚੁੱਕਿਆ ਜੀ।
ਠੀਕ ਹੈ ਜੀ।
ਦੂਸਰੇ ਵਕੀਲ ਨੂੰ ਵੀ ਜਿਹਨੂੰ ਅਸੀਂ ਕਿਸੇ ਨੂੰ ਵੀ ਅਸੀਂ ਕੇਸ ਦਿੰਦੇ ਹਾਂ, ਉਹ ਕਹਿੰਦੇ ਵੀ ਮਹਿਕਮੇ ਦੇ ਖਿਲਾਫ ਹੈ, ਨਹਿਰ ਮਹਿਕਮੇ ਦੇ ਖਿਲਾਫ ਹੈ, ਮਾਲ ਮਹਿਕਮੇ ਦੇ ਖਿਲਾਫ ਹੈ, ਵਿੱਚ ਅੱਧੀ ਪੰਚਾਇਤ ਵੀ ਸਾਡੇ ਖਿਲਾਫ ਹੈ ਜੀ। ਸਾਡੀ ਤਾਂ ਇਹੀ ਮੰਗ ਹੈ ਵੀ ਦੇਖ ਕੇ ਇਹਨੂੰ ਦਰੁਸਤ ਕੀਤਾ ਜਾਵੇ ਜੀ।
ਅੱਛਾ ਜੀ।
ਹਾਂਜੀ, ਇਹ ਸਾਡੀ ਮੰਗ ਹੈ ਜੀ।
ਹਾਂਜੀ, ਇਸ ਵਕਤ ਜੋ ਮੇਨ ਮੁੱਦਾ ਉਹਦੇ ਬਾਰੇ ਜਾਣਕਾਰੀ ਦਿਓ ਜੀ।
ਮੇਨ ਮੁੱਦਾ ਤਾਂ ਇਸ ਤਰ੍ਹਾਂ ਜੀ, ਹੁਣ ਜਦੋਂ ਉਹ ਦਰੁਸਤ ਕਰਨਗੇ, ਜੇ ਤਾਂ ਉਹਨਾਂ ਨੇ ਸ਼ੀਸ਼ੇ ਮੁਤਾਬਕ ਜ਼ਮੀਨ ਕੱਟੀ ਹੋਈ ਹੋਵੇ ਫਿਰ ਤਾਂ ਸਾਨੂੰ ਸਮਝ ਆਵੇ ਜੀ। ਜੋ ਉਹਨੇ ਜੋ ਜੀ ਕੀਤਾ ਉਹਨੇ ਉਹ ਕਰ ਲਿਆ। ਦੋ ਹਜ਼ਾਰ ਦੋ ਦੀ ਜਮ੍ਹਾਂਬੰਦੀ ਸੀ ਜਿਹੜੀ, ਉਹਦੇ 'ਚ ਜ਼ਮੀਨ ਸੀ ਸਾਡੀ ਇੱਕ ਸੌ ਅਠਤਾਲੀ ਕਨਾਲਾਂ ਅੱਠ ਮਰਲੇ ਸਾਂਝੀ, ਜਿਹਦੇ ਵਿੱਚ ਕਿ ਤਰਾਸੀ ਕਨਾਲਾਂ ਸਤਾਰਾਂ ਮਰਲੇ ਮੇਵਾ ਸਿੰਘ ਦੀ ਸੀ, ਚੌਂਹਠ ਗਿਆਰਾਂ ਸਾਡੀ ਸੀ ਜੀ। ਉਹਨੇ ਉਸ ਜਮ੍ਹਾਂਬੰਦੀ ਦੇ ਵਿੱਚ ਦੋ ਹਜ਼ਾਰ ਦੋ ਤਿੰਨ ਦੀ ਜਮ੍ਹਾਂਬੰਦੀ ਦੇ ਵਿੱਚ ਇੱਕ ਕਿੱਲਾ ਜ਼ਮੀਨ ਵਧਾ ਤੀ ਜੀ।
ਜਮਾਬੰਦੀ ਇੱਕ ਸੌ ਛਪੰਜਾ ਕਨਾਲ ਅੱਠ ਮਰਲਿਆਂ ਦੀ ਕਰਦੀ ਹੈ। ਕੋਈ ਉਹਨੇ ਜ਼ਮੀਨ ਦੇ ਮੁਤਾਬਕ ਕੋਈ ਹਿੱਸੇ ਨਹੀਂ ਬਣਾਏ, ਆਪਦੀ ਮਰਜ਼ੀ ਕੀਤੀ ਹੈ ਜੋ ਵੀ ਕੀਤੀ ਹੈ ਜੀ। ਹੁਣ ਜਿੱਥੇ ਵੀ ਅਸੀਂ ਜੇ ਅਸੀਂ ਜਾਂਦੇ ਹਾਂ ਤਾਂ ਵਕੀਲ ਵੀ ਇਹ ਕਹਿ ਦਿੰਦੇ ਨੇ ਵੀ ਇੰਨਾ ਲੰਮਾ ਟਾਈਮ ਹੋ ਗਿਆ, ਸਾਡੇ ਨਾਲ ਦੋਸਤੀ ਹੈ ਜੀ ਉਹਨਾਂ ਦੀ, ਕਿਸੇ ਦੀ ਮਹਿਰ ਨਹਿਰ ਮਹਿਕਮੇ ਨਾਲ ਹੈ, ਕਿਸੇ ਦੀ ਮਾਲ ਮਹਿਕਮੇ ਨਾਲ ਹੈ। ਵੀ ਅਸੀਂ ਸਰਕਾਰ ਤੋਂ ਤਾਂ ਇਹੀ ਮੰਗ ਕਰਦੇ ਹਾਂ ਵੀ ਸੀਬੀਆਈ ਤੋਂ ਇਨਕੁਆਇਰੀ ਕਰਾਈ ਜਾਵੇ ਜੀ, ਜੋ ਸਾਡਾ ਬਣਦਾ ਹੱਕ ਹੈ ਉਹ ਦਵਾਇਆ ਜਾਵੇ, ਜੋ ਇਹਦੇ 'ਚ ਦੋਸ਼ੀ ਆਉਂਦਾ ਉਹਨੂੰ ਸਖਤ ਤੋਂ ਸਖਤ ਸਜ਼ਾ ਹੋਵੇ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਦਰਸ਼ਕੋ, ਜੋ ਤਸਵੀਰਾਂ ਦਿਖਾਣਾ ਤੁਹਾਨੂੰ ਹਰਿਆਣਾ ਤੋਂ ਦਿਖਾ ਰਹੇ ਹਾਂਗੇ, ਜੋ ਕਿ ਪਿੰਡ ਮਹਿਮੂਦਪੁਰ ਤੇ ਜ਼ਿਲ੍ਹਾ ਕੈਥਲ ਜੀ ਤੇ ਤਹਿ- ਤਹਿਸੀਲ ਹੈਗੀ ਹੈ ਜੀ ਗੂਹਲਾ। ਤੇ ਬਹੁਤ ਹੀ ਧੱਕਾ ਹੋ ਰਿਹਾ ਕਿਸਾਨ ਦੇ ਨਾਲ, ਜੋ ਕਿ ਦੋ ਹਜ਼ਾਰ ਚਾਰ ਪੰਜ ਦੇ ਵਿੱਚ ਜੋ ਨਹਿਰ ਨਿਕਲੀ ਸੀ ਇੱਥੋਂ ਤੇ ਉਹਨਾਂ ਦੇ ਵਿੱਚ ਇਸ ਦੀ ਜ਼ਮੀਨ ਆ ਗਈ ਸੀ ਤੇ ਇਹਨਾਂ ਨੂੰ ਜੋ ਵੀ ਇਹਨਾਂ ਦੀ ਕਾਗਜ਼ੀ ਕਾਰਵਾਈ ਦਰੁਸਤ ਨਹੀਂ ਹੋਈ ਤੇ ਇਹ ਵੀਹ ਸਾਲਾਂ ਤੋਂ ਭਟਕ ਰਹੇ ਨੇ। ਤੇ ਅਸੀਂ ਬੇਨਤੀ ਕਰਦੇ ਆਂਗੇ ਜੋ ਹਰਿਆਣਾ ਸਰਕਾਰ ਆ ਤੇ ਨਾਇਬ ਸਿੰਘ ਸੈਣੀ ਜੋ ਵੀ ਮੁੱਖ ਮੰਤਰੀ ਨੇ, ਉਹ ਇਹਨਾਂ ਦੀ ਮਦਦ ਜ਼ਰੂਰ ਕਰਨ ਜੀ। ਗਰੀਬ ਕਿਸਾਨ ਨੇ, ਇਹਨਾਂ ਦਾ ਜੋ ਵੀ ਦੁੱਖ ਦਰਦ ਆ ਉਹ ਜ਼ਰੂਰ ਸੁਣਿਆ ਜਾਵੇ ਜੀ, ਬੇਨਤੀ ਹੈਗੀ। ਤੁਸੀਂ ਦੇਖ ਸਕਦੇ ਹੋਵੋਗੇ ਤਸਵੀਰਾਂ ਵਿੱਚ ਸਾਨੂੰ ਸਾਰੀ ਜਾਣਕਾਰੀ ਦੇ ਰਿਹਾ ਹੈਗਾ ਜੋ ਕਿਸਾਨ ਆਗਾ ਭਰਪੂਰ ਸਿੰਘ, ਜੋ ਕਿ ਢਿੱਲਾ ਮੱਠਾ ਵੀ ਰਹਿੰਦਾ ਤੇ ਬੇਨਤੀ ਕਰ ਰਿਹਾ ਸਰਕਾਰਾਂ ਅੱਗੇ ਵੀ ਜੋ ਵੀ ਸਾਡੀ ਜ਼ਮੀਨ ਆਗੀ ਉਹਦੇ ਵਿੱਚ ਦਰੁਸਤ ਕਰਨ ਵਾਲਾ ਜੋ ਵੀ ਆ ਉਹ ਵੀ ਕੀਤਾ ਜਾਵੇ। ਤੇ ਬੇਨਤੀ ਵਾਰੀ ਵਾਰੀ ਕਰ ਰਿਹਾ ਹੈਗਾ ਸਰਕਾਰ ਅੱਗੇ, ਹਰਿਆਣਾ ਸਰਕਾਰ ਅੱਗੇ। ਤੇ ਕਿਸਾਨ ਬਹੁਤ ਦੁਖੀ ਹੈ ਜੀ। ਇਹ ਜੋ ਨਹਿਰ ਦੇ ਵਿੱਚ ਇਹਨਾਂ ਦੀ ਜ਼ਮੀਨ ਆਈ ਆ ਉਹਦੀ ਦਰੁਸਤੀ ਦੇ ਲਈ ਇਹ ਦਰ ਦਰ ਤੋਂ ਜੋ ਵੀ ਇਹਨਾਂ ਦੀ ਜ਼ਮੀਨ ਆਈ ਹੈ, ਇਹ ਦਰ ਦਰ ਠੋਕਰਾਂ ਖਾਣ ਦੇ ਲਈ ਮਜਬੂਰ ਨੇ ਜੀ। ਵੀਹ ਸਾਲ ਹੋ ਗਏ ਇਹਨਾਂ ਨੂੰ, ਘਰੋਂ ਪੈਸਾ ਲੱਗ ਰਿਹਾ ਧੜਾ ਧੜ ਤੇ ਕੋਈ ਜਾਣੀ ਇਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਤੇ ਹਰਿਆਣਾ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਕਿਸਾਨਾਂ ਦੀ ਜ਼ਰੂਰ ਸੁਣੀ ਜਾਵੇ ਜੀ। ਤੁਸੀਂ ਦੇਖ ਸਕਦੇ ਹੋ ਦਰਸ਼ਕੋ, ਜੋ ਕਿ ਹਰਿਆਣਾ ਦਾ ਕਿਸਾਨ ਸਾਡੇ ਅੱਗੇ ਰਜੋਈ ਕਰ ਰਿਹਾ ਹੈਗਾ ਵੀ ਸਾਡੀ ਜੋ ਆਵਾਜ਼ ਹੈਗੀ ਉਹ ਹਰਿਆਣਾ ਦੇ ਮੁੱਖ ਮੰਤਰੀ ਤੱਕ ਪਹੁੰਚਾਈ ਜਾਵੇ। ਸੋ ਬੇਨਤੀ ਹੈ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਜੋ ਕਿਸਾਨ ਦੀ ਆਵਾਜ਼ ਆ ਗਈ ਪਹੁੰਚ ਸਕੇ। ਘੱਟੋ ਘੱਟ ਵੀਹ ਸਾਲਾਂ ਤੋਂ ਇਸ ਤਰ੍ਹਾਂ ਹੀ ਭਟਕਦਾ ਫਿਰ ਰਿਹਾ ਜੀ ਵਿਚਾਰਾ, ਤੇ ਪਰਿਵਾਰ ਪਾਲਣ ਦੀ ਕੋਸ਼ਿਸ਼ ਦੇ ਵਿੱਚ ਜੋ ਵੀ ਇਹਨਾਂ ਦੀ ਜ਼ਮੀਨ ਬਣਦੀ ਹੈਗੀ ਉਸ ਦਾ ਹੱਕ ਲੈਣ ਦੇ ਲਈ ਇਹ ਦਰ ਦਰ ਠੋਕਰਾਂ ਖਾ ਰਿਹਾ। ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਜੋ ਕਿਸਾਨ ਨੂੰ ਉਸ ਦਾ ਹੱਕ ਜ਼ਰੂਰ ਮਿਲ ਸਕੇ ਜੀ। ਤੇ ਬਣੇ ਰਹੋ ਜੀ ਪੰਜਾਬ ਸਕਾਈ ਨਿਊਜ਼ ਤੇ ਤੇ ਸਾਡੇ ਚੈਨਲ ਤੇ ਸ਼ੇਅਰ ਜ਼ਰੂਰ ਕਰਨਾ ਜੀ ਵੀਡੀਓ, ਜੋ ਕਿਸਾਨ ਨੂੰ ਉਸ ਦਾ ਹੱਕ ਮਿਲ ਸਕੇ ਜੀ। ਸੋ ਬੇਨਤੀ ਪ੍ਰਵਾਨ ਕਰਿਓ ਜੀ, ਜੋ ਕਿ ਆਪਾਂ ਗਰੀਬਾਂ ਦੇ ਹੱਕ ਵਿੱਚ ਖੜ੍ਹਦੇ ਹਾਂ। ਇਸ ਤੋਂ ਪਹਿਲਾਂ ਵੀ ਇਹਨਾਂ ਨੇ ਬਹੁਤ ਵੀਡੀਓ ਜਾਣੀ ਹੋਰ ਚੈਨਲਾਂ ਤੋਂ ਪਾਈਆਂ ਨੇ ਤੇ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ, ਇਸ ਲਈ ਸਾਨੂੰ ਬੁਲਾਇਆ ਗਿਆ ਤੇ ਅਸੀਂ ਇਹਨਾਂ ਦੀ ਫਰਿਆਦ ਅੱਗੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਤੇ ਦੇਖਣ ਵਾਲਿਆਂ ਦਾ ਵੀ ਫਰਜ਼ ਬਣਦਾ ਵੀ ਜੋ ਕਿਸਾਨ ਦੀ ਮਦਦ ਜ਼ਰੂਰ ਕੀਤੀ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਕੀ ਬੇਨਤੀ ਕਰਦੇ ਹੋ ਪੰਜਾਬ ਇਹਨੂੰ ਸਰਕਾਰ ਨੂੰ ਜੀ ਤੁਸੀਂ?
ਮੈਂ ਸਰਕਾਰ ਨੂੰ ਬੇਨਤੀ ਕਰਦਾ ਜੀ, ਮੇਰਾ ਨਾਮ ਭਰਪੂਰ ਸਿੰਘ ਹੈ ਜੀ। ਮੈਂ ਉਹਨਾਂ ਨੂੰ ਇਹ ਕਹਿੰਦਾ ਸਾਡਾ ਰਿਕਾਰਡ ਦਰੁਸਤ ਕੀਤਾ ਜਾਵੇ, ਇੰਤਕਾਲ ਦਰੁਸਤ ਕੀਤਾ ਜਾਵੇ, ਸਾਡੀ ਜੋ ਬਣਦੀ ਜ਼ਮੀਨ ਹੈ ਉਹ ਦਿੱਤੀ ਜਾਵੇ, ਸਾਡੀ ਜੋ ਪੇਮੈਂਟ ਬਣਦੀ ਉਹ ਦਿੱਤੀ ਜਾਵੇ।
ਠੀਕ ਹੈ ਜੀ।
ਅਸੀਂ ਧੰਨਵਾਦ ਹੈ ਸਰਕਾਰ ਦੇ।